PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਜੈ ਭੀਮ, ਜੈ ਭਾਰਤ। ਅੱਜ ਅਸੀਂ ਔੜ ਦੀਆਂ ਜੌੜ ਸੜਕਾਂ ਤੇ ਖੜੇ ਹਾਂ, ਜਿਹੜਾ ਪਹਿਲਾਂ ਇੱਥੇ ਜੌੜ ਸੜਕਾਂ ਦੇ ਨਾਂ ਤੇ ਇਹ ਚੌਂਕ ਜਿਹੜਾ ਮਸ਼ਹੂਰ ਆ, ਕਿਉਂਕਿ ਜੌੜ ਸੜਕਾਂ ਤਾਂ ਕਰਕੇ ਕਿਉਂਕਿ ਇੱਧਰ ਜਿਹੜਾ ਹੈ ਰਾਹੋਂ ਨੂੰ ਰੋਡ ਚਲੇ ਜਾਂਦਾ ਹੈ ਤੇ ਇੱਧਰ ਬੁਹਾਰੇ ਵਾਲੀ ਸਾਈਡ ਨੂੰ ਚਲੇ ਜਾਂਦਾ, ਇਸ ਕਰਕੇ ਜੌੜ ਸੜਕਾਂ ਨਾਲ ਹੁਣ ਤੱਕ ਅ, ਮਸ਼ਹੂਰ ਰਿਹਾ। ਲੇਕਿਨ ਅੱਜ ਤੋਂ ਬਾਅਦ ਅੱਜ ਅ, ਡਾਕਟਰ ਅੰਬੇਡਕਰ ਸਾਹਿਬ ਦਾ ਇੱਥੇ ਅ, ਬੁੱਤ ਜਿਹੜਾ ਸਥਾਪਿਤ ਕੀਤਾ ਗਿਆ ਹੈ ਤੇ ਜਿਹਦਾ ਉਦਘਾਟਨ ਡਾਕਟਰ ਅ, ਸੁਖਵਿੰਦਰ ਕੁਮਾਰ ਸੁੱਖੀ ਐਮਐਲਏ ਬੰਗਾ ਵੱਲੋਂ ਕੀਤਾ ਗਿਆ। ਇਸ ਕਰਕੇ ਅੱਜ ਤੋਂ ਬਾਅਦ ਇਸ ਅ, ਚੌਂਕ ਦਾ ਨਾਮ ਡਾਕਟਰ ਅੰਬੇਡਕਰ ਚੌਂਕ ਰੱਖ ਦਿੱਤਾ ਗਿਆ ਹੈ। ਇਹ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ ਸਾਰੇ ਇਲਾਕੇ ਲਈ, ਸਾਰੇ ਔੜ ਵਾਸੀਆਂ ਲਈ, ਸਾਰੇ ਜਿੰਨੇ ਵੀ ਆਲੇ ਦੁਆਲੇ ਜਿਹੜੇ ਪਿੰਡ ਲੱਗਦੇ ਆ ਉਹਨਾਂ ਲਈ, ਅ, ਕਿਉਂਕਿ ਇਹ ਇਦਾਂ ਦੀਆਂ ਮਹਾਨ ਹਸਤੀਆਂ ਦੀ ਜਿਹੜੀ ਆ ਯਾਦ ਨੂੰ ਤਾਜ਼ਾ ਰੱਖਣ ਲਈ ਇਦਾਂ ਦੇ ਉਦਮ ਕਰਨੇ ਬਣਦੇ ਆ। ਇਹਦੇ ਵਿੱਚ ਕੀ ਕੀ ਅ, ਕਿਹਨਾਂ ਨੇ ਇਹ ਉਦਮ ਕੀਤਾ ਹੈ ਤੇ ਅ, ਕਿਹਨਾਂ ਕਿਹਨਾਂ ਦਾ ਵੱਡਾ ਸਹਿਯੋਗ ਰਿਹਾ ਹੈ, ਉਹਨਾਂ ਨਾਲ ਵੀ ਤੁਹਾਡੀ ਕਰਾਉਂਦੇ ਆ ਗੱਲਬਾਤ। ਤੇ ਜਦੋਂ ਤੱਕ ਤੁਸੀਂ ਅ, ਸਾਡਾ ਚੈਨਲ ਜਿਹੜਾ ਆ ਇਹ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਅਸੀਂ ਤੁਹਾਨੂੰ ਅ, ਹੋਰ ਜਿਹੜੀਆਂ ਇਲਾਕੇ ਦੀਆਂ ਖਬਰਾਂ ਅ, ਲਗਾਤਾਰ ਦਿਖਾਉਂਦੇ ਰਹੀਏ। ਤੇ ਜੇ ਤੱਕ ਤੁਸੀਂ ਫੇਸਬੁੱਕ ਦੇ ਉੱਤੇ ਇਹਨੂੰ ਫੋਲੋ ਜ਼ਰੂਰ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਟੈਚੂ ਲਾਉਣ ਦੇ ਨਾਲ ਘੱਟ ਤੋਂ ਘੱਟ ਇੰਨਾ ਕੁ ਤਾਂ ਹੈ, ਜਿਹੜਾ ਵੀ ਨੌਜਵਾਨ ਇੱਥੋਂ ਜਾਂਦਾ, ਉਹ ਜੇਕਰ ਉਹਨੂੰ ਨਾ ਵੀ ਪਤਾ ਹੋਵੇ ਕਿ ਇਹ ਸਟੈਚੂ ਕਿਹਦਾ ਆ, ਉਹ ਪੁੱਛੇਗਾ ਵੀ ਇਹ ਕਿਹਦਾ ਸਟੈਚੂ ਆ, ਕਿਉਂਕਿ ਸਾਨੂੰ ਤਾਂ ਪਤਾ ਹੀ ਆ ਕਿ ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ। ਪਰ ਮੈਂ ਅੱਜ ਵੀ ਇੱਕ ਦਾਅਵੇ ਨਾਲ ਕਹਿ ਸਕਦਾ, ਕਈ ਲੋਕ ਆ ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ। ਉਹਦੇ ਦੋ ਵੱਡੇ ਕਾਰਨ ਨੇ ਕਿ ਕਿਉਂਕਿ ਅਸੀਂ ਅੱਜ ਤੱਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਅਸੀਂ ਦਲਿਤਾਂ ਦਾ ਹੀ ਮੰਨ ਲਿਆ। ਅਸੀਂ ਕਦੀ ਇਹ ਅਸੀਂ ਅੱਜ ਤੱਕ ਸਮਾਜ ਨੂੰ ਇਹ ਦੱਸ ਨਹੀਂ ਸਕੇ, ਜਾਂ ਸਮਾਜ ਦੇ ਉਹ ਲੋਕ ਜਿਹੜੇ ਡਾਕਟਰ ਅੰਬੇਡਕਰ ਦਾ ਲੋਕਾਂ 'ਚ ਕੀਤੇ ਹੋਏ ਕੰਮਾਂ ਬਾਰੇ ਦੱਸਣਾ ਨਹੀਂ ਚਾਹੁੰਦੇ ਸੀ। ਅਸੀਂ ਇਹ ਲੱਗਦਾ ਕਿ ਡਾਕਟਰ ਅੰਬੇਡਕਰ ਨੇ ਸਿਰਫ ਦਲਿਤਾਂ ਲਈ ਕੀਤਾ, ਨਾਰੀ ਜਾਤੀ ਲਈ ਨਹੀਂ ਕੀਤਾ, ਪਰ ਇਦਾਂ ਨਹੀਂ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਿੰਨੀ ਵੱਡੀ ਦੇਣ ਹੈ, ਅੱਜ ਇੱਕ ਸੰਵਿਧਾਨ ਜਿਹੜਾ ਆ ਦੇਸ਼ ਨੂੰ ਜਿਹੜਾ ਚੱਲ ਰਿਹਾ, ਜੋ ਕਾਨੂੰਨ ਦੀ ਜਿਸ ਤਰ੍ਹਾਂ ਦਾ ਵੀ ਕਾਨੂੰਨ ਹੈ, ਜਿਸ ਤਰ੍ਹਾਂ ਵੀ ਚੱਲਦਾ, ਜੇ ਅੱਜ ਦੇਸ਼ ਤਰੱਕੀਆਂ ਵੱਲ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਕਰਕੇ ਹੈ। ਸੋ ਮੈਂ ਸਮਝਦਾ ਜਦੋਂ ਕੋਈ ਸਟੈਚੂ ਤੇ ਆਏਗਾ, ਉਹਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੜ੍ਹਨ ਦੇ ਲਈ ਉਹਦਾ ਮਨ ਕਰੇਗਾ, ਕਿਉਂਕਿ ਜੇਕਰ ਕਿਸੇ ਦਾ ਸਟੈਚੂ ਲੱਗਾ, ਉਹਦੇ ਬਾਰੇ ਵੀ ਲੋਕ ਪੜ੍ਹਦੇ ਆ, ਫਿਰ ਉਹ ਜਾ ਕੇ ਪੜ੍ਹੇਗਾ ਔਰ ਜਦੋਂ ਪੜ੍ਹੇਗਾ ਤਾਂ ਉਹਨੂੰ ਪਤਾ ਲੱਗਿਆ ਕਿ ਇਹਨਾਂ ਦੀ ਕੁਰਬਾਨੀ ਕੀ ਹੈ। ਸੋ ਮੈਂ ਉਹਦੇ ਲਈ ਤੁਹਾਨੂੰ ਅੱਜ ਵਧਾਈ ਦਿੰਦਾ, ਉਹਨਾਂ ਨੂੰ ਨਤਮਸਤਕ ਵੀ ਹੁੰਨਾ, ਔਰ ਮੈਂ ਇਸ ਗੱਲ ਨਾਲ ਆਸ ਇਸ ਆਸ ਨਾਲ ਕਿ ਜੇਕਰ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਟੈਚੂ ਲਾਇਆ, ਇਹ ਸਟੈਚੂ ਕਿਤੇ ਸਟੈਚੂ ਨਾ ਰਹਿ ਜਾਏ, ਇਹ ਤੋਂ ਸਿੱਖਣਾ ਪੈਣਾ ਕੁਛ ਸਾਨੂੰ, ਆਪਣੇ ਹੱਕਾਂ ਦੀ ਲੜਾਈ ਲੜਨੀ ਪੈਂਦੀ ਹੈ।
ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਤਾਂ ਬਹੁਤ ਵੱਡਾ ਸੰਘਰਸ਼ ਕੀਤਾ। ਸਾਨੂੰ ਅਸੀਂ ਅੱਜ ਇਸ ਸਟੇਜ 'ਚ ਖੜ੍ਹ ਸਕੀਏ, ਅੱਜ ਅਸੀਂ ਆਪਣੀ ਗੱਲ ਰੱਖ ਸਕੀਏ, ਅਸੀਂ ਐਮ ਐਲ ਏ, ਐਮ ਪੀ ਬਣ ਸਕੀਏ, ਅਸੀਂ ਇਸ ਦੇਸ਼ ਦੇ ਪ੍ਰਾਈਮ ਮਿਨਿਸਟਰ, ਰਾਸ਼ਟਰਪਤੀ ਬਣ ਸਕੀਏ, ਇਹ ਸਾਰੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਦੇਣ ਹੈ। ਅਸੀਂ ਉਹਨਾਂ ਦੇ ਬਾਰੇ ਪੜ੍ਹ ਕੇ ਅਸੀਂ ਉਹਨਾਂ ਤੋਂ ਸਿੱਖੀਏ। ਘੱਟ ਬੀਬੀਆਂ ਕਿਉਂਕਿ ਇੱਥੇ ਆਈਆਂ, ਮੈਂ ਇਹ ਤੁਹਾਨੂੰ ਬੇਨਤੀ ਕਰੂੰਗਾ, ਆਪਣੇ ਨਿਆਣਿਆਂ ਨੂੰ ਪੜ੍ਹਾਓ ਜ਼ਰੂਰ। ਰੋਟੀ ਘੱਟ ਮਿਲ ਜਾਏ, ਵੱਧ ਮਿਲ ਜਾਏ, ਕੱਪੜੇ ਚੰਗੇ ਹੋਣ ਨਾ ਹੋਣ, ਜਦੋਂ ਤੁਹਾਡੇ ਬੱਚੇ ਪੜ੍ਹ ਲਿਖ ਕੇ ਡਾਕਟਰ, ਇੰਜੀਨੀਅਰ ਬਣ ਗਏ, ਜਦੋਂ ਤੁਹਾਡੇ ਬੱਚੇ ਪੜ੍ਹ ਕੇ ਡੀ ਸੀ, ਐਸ ਐਸ ਪੀ ਲੱਗ ਗਏ, ਫਿਰ ਕੱਪੜੇ ਵੀ ਚੰਗੇ ਹੋ ਜਾਣਗੇ, ਫਿਰ ਖਾਣਾ ਪੀਣਾ ਵੀ ਚੰਗਾ ਹੋ ਜਾਊਗਾ, ਫਿਰ ਜੂਨ ਸੁਧਰ ਜਾਂਦੀ ਆ। ਪਰ ਫਿਰ ਲਾਸਟ ਵਿੱਚ ਇਹੀ ਕਹੂੰਗਾ ਕਿ ਆਪਾਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪਾਏ ਹੋਏ ਪੂਰਨਿਆਂ 'ਤੇ ਚੱਲਣ ਦੀ ਲੋੜ ਹੈ। ਜਦੋਂ ਅਸੀਂ ਚੱਲ ਪਏ, ਫਿਰ ਸਾਡੀ ਤਰੱਕੀ ਆਟੋਮੈਟਿਕਲੀ ਹੋ ਜਾਣੀ ਹੈ। ਸੋ ਇੱਕ ਵਾਰ ਫਿਰ ਪ੍ਰਬੰਧਕਾਂ ਨੂੰ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਕਮਲਜੀਤ ਆ, ਮੈਂ ਪਿੰਡ ਔੜ ਦਾ ਸਰਪੰਚ ਆ। ਅੱਜ ਅ, ਬਾਬਾ ਸਾਹਿਬ ਦੇ ਸਥਾ ਹੈ ਸੰਵਿਧਾਨ ਦਿਵਸ 'ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਸਾਡੇ ਪਿੰਡ ਦੇ ਨਗਰ ਨਿਵਾਸੀਆਂ ਦੇ ਜਿੰਨੇ ਵੀ ਸਾਡੇ ਪਿੰਡ ਦੇ ਸੱਜਣ ਜਿਨ੍ਹਾਂ ਨੇ ਸਾਥ ਦਿੱਤਾ, ਇਹ ਵਿਸ਼ੇਸ਼ ਕਰਕੇ ਡਾਕਟਰ ਸੁਖਵਿੰਦਰ ਕੁਮਾਰ ਜੀ ਸੁੱਖੀ ਨੇ ਬਹੁਤ ਇਹਦੇ ਵਿੱਚ ਸਹਿਯੋਗ ਕੀਤਾ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਅਤੇ ਅੱਜ ਇਸ ਖੁਸ਼ੀ ਦੇ ਮੌਕੇ 'ਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ ਅਤੇ ਇਹਦੇ ਨਾਲ ਹੀ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੈ ਭੀਮ, ਜੈ ਭੀਮ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ ਜੈ ਭੀਮ, ਧੰਨਵਾਦ ਜੀ।